ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਧੋਤੇ ਸੀ ਕੱਪੜੇ ਅਤੇ ਕੱਪੜਿਆਂ ਦਾ ਆਪਣਾ ਨਿਬੜ ਗਿਆ ਸੀਗਾ, ਕੱਪੜੇ ਧੋ ਲਏ ਸੀ ਅਤੇ ਕੱਪੜੇ ਧੋਣ ਤੋਂ ਬਾਅਦ ਮੈਂ ਲੱਗ ਗਈ ਸੀ ਗੁੱਡਣ। ਮੈਂ ਕਿਹਾ ਚੱਲ ਕਿਆਰੀ 'ਚ ਗੁੱਡ ਦਿੰਦੀ ਹਾਂ ਅਤੇ ਬਾਕੀ ਬਹੁਤ ਘਾਹ ਘੂਹ ਜਿਹਾ ਹੋਇਆ ਪਿਆ ਸੀ, ਇਹਦੇ ਕਰਕੇ ਮੈਂ ਕਿਹਾ ਚੱਲ ਗੁੱਡ ਦਿੰਦੀ ਹਾਂ। ਅਤੇ ਚਲੋ ਜੀ, ਆਪਾਂ ਹੁਣ ਪਹਿਲਾਂ ਗੁੱਡ ਲਈਏ, ਬਾਕੀ ਹੋਰ ਕੰਮ ਆਪਾਂ ਫੇਰ ਕਰਾਂਗੇ।
ਇੱਕ ਦੋ ਕੁ ਬੂਟੇ ਸੁੱਕ ਗਏ।
ਲਓ ਜੀ, ਉੱਧਰ ਤਾਂ ਆਪਾਂ ਗਡਾਈ ਕਰਤੀ ਸੀਗੀ, ਸਬਜ਼ੀ ਦੇ ਬੂਟੇ ਜਿਹੜੇ ਲਾਏ ਸੀਗੇ ਬਤਾਊਆਂ ਦੇ, ਮਤਲਬ ਕਿ ਉਹ ਗੁੱਡ ਉੱਧਰ ਗਡਾਈ ਕਰਤੀ ਸੀ, ਉੱਧਰ ਗੁੱਡਤੇ ਸੀਗੇ। ਅਤੇ ਫਿਰ ਮੈਂ ਇੱਧਰ ਆ ਗਈ ਅਤੇ ਆਹ ਆਪਣੀ ਜਾਮਣਾਂ ਲਾਈਆਂ ਹੋਈਆਂ ਨੇ, ਛੋਟੀ ਛੋਟੀਆਂ ਜਾਮਣਾਂ ਹੋਈਆਂ ਨੇ, ਵੈਸੇ ਇੰਨੀ ਜ਼ਿਆਦਾ ਨਹੀਂ ਹੋਈਆਂ ਹਲੇ। ਅਤੇ ਇਹ ਹਨੇਰੀ ਜਿਹੜੀ ਆਉਂਦੀ ਆ, ਮਤਲਬ ਕਿ ਹਨੇਰੀ ਨਾਲ ਕੂੜਾ ਕਾੜਾ ਜਿਹੜਾ ਪੈ ਜਾਂਦਾ, ਅਤੇ ਉਹਦੇ ਕਰਕੇ ਮੈਂ ਕਿਹਾ ਚੱਲ ਕੂੜਾ ਕੱਢ ਦਿੰਦੀ ਹਾਂ, ਕੂੜਾ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਅਤੇ ਜੇ ਆਪਾਂ ਪਾਣੀ ਪਾਉਂਦੇ ਹਾਂ ਫਿਰ ਇਹਦੇ ਜੜ੍ਹ ਨੂੰ ਪਾਣੀ ਨਹੀਂ ਲੱਗਦਾ, ਇਹਦੇ ਕਰਕੇ ਮੈਂ ਕਿਹਾ ਚੱਲ ਕੂੜਾ ਕੱਢ ਦਿੰਦੇ ਹਾਂ। ਅਤੇ ਬਾਕੀ ਫਿਰ ਆਪਾਂ ਜਾਮਣ 'ਚੋਂ ਕੂੜਾ ਕੱਢਿਆ, ਜਾਮਣ 'ਚੋਂ ਕੂੜਾ ਕੱਢ ਕੇ ਫਿਰ ਮੈਂ ਅਮਰੂਦ 'ਚੋਂ ਵੀ ਕੂੜਾ ਕੱਢਿਆ, ਹਨੇਰੀ ਨਾਲ ਇਕੱਠਾ ਹੋਇਆ ਸੀ ਬਹੁਤ ਜ਼ਿਆਦਾ। ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ ਅਤੇ ਆਪਣਾ ਵਿਹੜਾ ਵੂਹੜਾ ਵੀ ਆਪਾਂ ਸੁੰਬਰ ਲਿਆ ਸੀਗਾ ਅਤੇ ਬਾਕੀ ਉੱਧਰ ਨਿਬੇੜ ਕੇ ਫਿਰ ਮੈਂ ਇੱਧਰ ਆ ਗਈ। ਮੈਂ ਫਿਰ ਚੁੱਲ੍ਹੇ ਨੂੰ ਗਾਰਾ ਲਾਉਣ ਲੱਗ ਗਈ। ਵੈਸੇ ਧੁੱਪਾਂ ਤਾਂ ਆ ਗਈ ਸੀਗੀ, ਫਿਰ ਮੈਂ ਚੱਲ ਹੁਣ ਲੱਗਦੇ ਹੱਥ ਚੁੱਲ੍ਹੇ ਨੂੰ ਗਾਰਾ ਵੀ ਲਾ ਦਿੰਦੀ ਹਾਂ। ਕਈ ਦਿਨਾਂ ਦੀ ਘੋਲ ਕਰਦੀ ਹਾਂ, ਰੋਜ਼ ਘੋਲ ਹੋ ਜਾਂਦੀ ਆ, ਕੋਈ ਨਾ ਕੋਈ ਕੰਮ ਨਿਕਲਿਆ ਹੀ ਰਹਿੰਦਾ। ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਪਹਿਲਾਂ ਚੁੱਲ੍ਹੇ ਨੂੰ ਗਾਰਾ ਲਾਉਂਦੀ ਹਾਂ, ਬਾਕੀ ਕੰਮ ਮੈਂ ਕਿਹਾ ਫੇਰ ਕਰੂੰਗੀ।
ਲਓ ਜੀ, ਆਪਾਂ ਚੁੱਲ੍ਹੇ ਨੂੰ ਗਾਰਾ ਵੀ ਲਾਤਾ ਸੀਗਾ ਅਤੇ ਪੋਚਾ ਵੀ ਦੇਤਾ ਸੀਗਾ। ਅਤੇ ਧੁੱਪਾਂ ਤਾਂ ਦੇਖੋ ਕਿੰਨੀ ਆ ਗਈ ਸੀ, ਕਾਫੀ ਆ ਗਈ ਸੀ ਧੁੱਪਾਂ। ਚੱਲ ਮੈਂ ਕਿਹਾ ਲਾ ਦਿੰਦੀ ਹਾਂ, ਉੱਧਰ ਨਿਬੜ ਗਿਆ ਸੀਗਾ। ਆਪਾਂ ਗੁੱਡ ਵੀ ਦਿੱਤਾ ਸੀਗਾ, ਦੇਖੋ ਕਿੰਨਾ ਸਾਫ਼ ਹੋ ਗਿਆ ਐਨ, ਘਾਹ ਘੂਹ ਐਨ ਆਪਾਂ ਸਾਫ਼ ਕਰਤਾ, ਗੁੱਡਤਾ। ਅਤੇ ਬਾਕੀ ਦੂਏ ਪਾਸੇ ਵੀ ਆਪਾਂ ਜਿਹੜੇ ਮਤਲਬ ਕਿ ਸਬਜ਼ੀ ਲਾਈ ਹੋਈ ਸੀ ਥੋੜ੍ਹੀ ਜਿਹੀ, ਉੱਧਰ ਵੀ ਛੋਟੇ ਛੋਟੇ ਬੂਟੇ ਹੋ ਗਏ ਅਤੇ ਆਪਾਂ ਉੱਧਰ ਵੀ ਗੁੱਡਤਾ ਸੀਗਾ। ਆਹ ਦੇਖੋ ਜੀ, ਐਨ ਸਾਫ਼ ਹੋ ਗਿਆ। ਅਤੇ ਆਪਾਂ ਉੱਧਰ ਧੁੱਪਾਂ ਦੇਖੋ ਵਿਹੜੇ 'ਚ ਕਿੰਨੀ ਹੋਈ ਹੋਈ ਆ, ਕੈੜੀ ਧੁੱਪਾਂ। ਆਹ ਦੇਖੋ, ਇੱਧਰ ਵੀ ਆਪਾਂ ਗੁੱਡਤਾ ਸੀਗਾ, ਇਹਨੂੰ ਸਾਫ਼ ਕਰਤਾ ਸੀਗਾ ਗੁੱਡ ਕੇ। ਅਤੇ ਬਾਕੀ ਜਿਹੜੀਆਂ ਉਹ ਵੱਟਾਂ ਆਪਾਂ ਲਗ ਕਰੀਆਂ ਹੋਈਆਂ ਨੇ, ਵੱਟਾਂ ਪਾਈਆਂ ਹੋਈਆਂ, ਉੱਧਰ ਵੀ ਆਪਾਂ ਬੀਜ ਲਾਤੇ ਸੀ ਭਿੰਡੀਆਂ ਦੇ। ਆਹ ਦੇਖੋ, ਉੱਧਰ ਜਿਹੜੀਆਂ ਵੱਟਾਂ ਲਾਈਆਂ ਹੋਈਆਂ, ਉੱਧਰ ਵੀ ਆਪਾਂ ਬੀਜ ਲਾਤੇ। ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ। ਫਿਰ ਇੱਧਰ ਮੈਂ ਆ ਗਈ ਅਤੇ ਇੱਧਰ ਆਪਾਂ ਰੋਟੀ ਪਾਣੀ ਤਾਂ ਨਿਬੇੜ ਲਿਆ ਸੀ, ਰੋਟੀ ਪਾਣੀ ਖਾ ਪਕਾ ਲਿਆ ਸੀਗਾ ਅਤੇ ਭਾਂਡੇ ਵੀ ਮਾਂਜ ਲਏ ਸੀਗੇ। ਅਤੇ ਰੋਟੀ ਪਾਣੀ ਖਾ ਕੇ ਫਿਰ ਮੈਂ ਲੱਗ ਗਈ ਮਤਲਬ ਕਿ ਪੋਚਾ ਲਾਉਣ। ਝਾੜੂ ਆਪਾਂ ਕਮਰੇ 'ਚ ਪਹਿਲਾਂ ਲਾ ਲਿਆ ਸੀਗਾ ਅਤੇ ਆਪਾਂ ਹੁਣ ਆਪਾਂ ਪੋਚਾ ਲਾ ਲਈਏ।
ਲਓ ਜੀ, ਵੀਡੀਓ ਐਂਡ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।